ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਤੇ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹ ਮੇਰੇ ਪਿੰਡ ਦੀ ਹੈ। ਸਾਡਾ ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਦੋਸਤੋ ਇਹਨੂੰ ਬਠਿੰਡਾ, ਤੇ ਨੇੜੇ ਸਾਡੇ ਰਾਮਾ ਮੰਡੀ ਸ਼ਹਿਰ ਰਹਿ ਜਾਂਦਾ ਹੈ। ਲਾਲਿਆਣਾ, ਬੰਗੀਆਂ, ਜੱਜਲ ਇਹ ਸਾਡੇ ਕੋਲੋਂ ਕੋਲ ਹੀ ਪਿੰਡ ਹੈ ਤੇ ਤਲਵੰਡੀ ਸਾਬੋ ਨੌਂ ਦਸ ਕਿਲੋਮੀਟਰ ਹੈ। ਤੇ ਜਿਸ ਘਰ ਦੇ ਵਿੱਚ ਉਹ ਵੀਡੀਓ ਤੁਹਾਨੂੰ ਦਿਖਾ ਰਿਹਾ ਨਾ, ਵੀਰ ਪਸ਼ੂ ਪਾਲਣ ਦਾ ਕੰਮ ਹੀ ਕਰਦਾ ਤੇ ਬਾਈ ਕੋਲੇ ਗਾਵਾਂ ਹੀ ਹੈ ਕੱਲੀਆਂ, ਦੁੱਧ ਦਾ ਕੰਮ ਕਰਦਾ ਸੀ। ਤੇ ਉਹਨਾਂ ਦੇ ਵਿੱਚੋਂ ਨਾ ਇਹ ਬੱਚ- ਬੱਚੀ ਹੈ ਜਿਹੜੀ ਵਿਕਾਊ ਆ ਤੇ ਸਾਹਮਣੇ ਬਾਈ ਦੀਆਂ ਉਹ ਬੱਚੀਆਂ ਬੈਠੀਆਂ ਆਈਆਂ। ਇਹਦੀ ਡਿਟੇਲ ਤੁਹਾਨੂੰ ਮੈਂ ਸਾਰੀ ਮੈਂ ਦੱਸ ਦਣਾ। ਇਹ ਗਾਂ ਨਾ ਦੋਸਤੋ ਦੂਜਾ ਸੂਆ ਸੂਈ ਹੈ ਤੇ ਹੁਣੇ ਸੂਈ ਹੈ, ਹਲੇ ਘੰਟਾ ਕੀ ਹੋਇਆ ਸੂਈ ਨੂੰ, ਤੇ ਜੇਰ ਹਲੇ ਪੈਣ ਵਾਲੀ ਹੈ। ਤੇ ਉਹ ਸਾਹਮਣੇ ਜਿਹੜੇ ਇਹ ਜਨਮ ਦਿੱਤਾ ਨੇ, ਉਹ ਬੱਚੀ ਨੂੰ ਦਿੱਤਾ ਹੈ। ਬੱਚੀ ਦੋਸਤੋ ਇਹਦੀ ਸੀਗੀ, ਇਹ ਸਰਕਾਰੀ ਸੀਮਨ ਆਈ ਸੀ ਨੈਰੋ, ਸਰਕਾਰੀ ਸੀਮਨ ਸੀਗੇ ਨੈਰੋ, ਉਹ ਲੱਗਿਆ ਸੀ ਤੇ ਉਸੇ ਸੀਮਨ ਦੀ ਉਹ ਬੱਚੀ ਹੈ। ਮੈਂ ਤੁਹਾਨੂੰ ਦਿਖਾ ਦੂੰਗਾ ਮਾਰ ਕੇ। ਤੇ ਪਿਛਲੇ ਸੂਏ ਨੇ ਚੌਵੀ ਕੁ ਕਿਲੋ ਦੁੱਧ ਬਾਈ ਕਹਿੰਦਾ ਸੀ ਦੱਸ- ਦਿੱਤਾ ਹੈਗਾ ਤੇ ਐਤਕੀ ਉਮੀਦ ਹੈ ਵੀ ਤੀਹ ਲੀਟਰ ਦੁੱਧ ਆਰਾਮ ਨਾਲ ਬੱਚੀ ਨੇ ਪਾ ਦੇਣਾ ਇਹਨੇ। ਬਹੁਤ ਸੋਹਣੀ ਬੱਚੀ ਹੈ ਤੇ ਬਹੁਤ ਹੀ ਸੋਹਣੀ ਤਿਆਰੀ ਦੇ ਵਿੱਚ ਹੈ। ਆਹ ਸਾਈਡ ਤੇ ਦੇਖਿਓ, ਪੂਰੀ ਵਧੀਆ ਆਉਂਦੀ ਹੈ, ਸਟਰੋਂਗ ਮਿਲਕ ਵੇਨ ਆਉਂਦੀ ਹੈ। ਤੇ ਆ ਹਵਾਨਾ ਦੇਖੋ ਪਹਿਲਾਂ, ਤਿਆਰੀ ਦੇਖੋ ਹਵਾਨੇ ਦੀ ਇਹਦੀ। ਮੈਂ ਤੁਹਾਨੂੰ ਨਾ ਆ ਦੇਖਿਓ, ਤੇ ਮਿਲਕ ਵੇਨ ਇਧਰਲੇ ਪਾਸੇ ਵੀ ਦੇਖੋ, ਪੂਰੀ ਨਾ ਭਾਰੀ ਆਉਂਦੀ ਹੈਗੀ। ਆ ਦੇਖਿਓ, ਕੱਦ ਕਾਠ ਚੰਗਾ ਬੈਠਦਾ, ਕੋਈ ਛੋਟੇ ਕੱਦਾਂ 'ਚ ਨਹੀਂ ਆਉਂਦੀ ਇਹ। ਤੇ ਕਿਉਂਕਿ ਐਤਕੀ ਜਿਹੜੀ ਠੰਡ ਹੈ ਅੱਗੇ, ਤੇ ਪਿਛਲੇ ਵਾਰ ਤਾਂ ਇਹ ਗਰਮੀ 'ਚ ਸੂਈ ਸੀ, ਐਤਕੀ ਠੰਡ ਦੇ ਵਿੱਚ ਨਾ ਇਹ ਸੂਈ ਹੈ ਤੇ ਉਮੀਦ ਹੈ ਵੀ ਦੁੱਧ ਬਹੁਤ ਚੰਗਾ ਪਾਉਣਾ ਬੱਚੀ ਨੇ। ਬਾਕੀ ਅੰਦਾਜ਼ਾ ਤੁਸੀਂ ਲਾ ਲਿਓ ਹਵਾਨੇ ਨੂੰ ਦੇਖ ਕੇ, ਤੀਹ ਲੀਟਰ ਦਾ ਲੱਗਦਾ ਇਹ ਨਾਰਮਲ ਦੁੱਧ ਦੇ ਦੇਣਾ ਬੱਚੀ ਨੇ। ਤੇ ਆਹ ਇਹਦੀ ਜਿਹੜੀ ਬੱਚੀ ਹੈਗੀ, ਉਹ ਆਹ ਬੈਠੀ ਹੈਗੀ ਆਪ। ਤੇ ਬੋਲਾ ਤਾਂ ਦੋਸਤੋ ਬੱਚੀ ਨੂੰ ਚੰਘਾਤਾ, ਹੁਣ ਇਹ ਚੁੰਘ ਕੇ ਬੈਠੀ ਹੈ। ਆਹ ਦੇਖੋ, ਗੁਲਾਬ ਬਹੁਤ ਸੋਹਣੀ ਬੱਚੀ ਦਿੱਤੀ ਹੈ, ਗੁਲਾਬੀ ਨੋਜ਼ ਹੈ ਤੇ ਚੁੰਘ ਕੇ ਬੱਚੀ ਬੈਠੀ ਹੈਗੀ। ਤੇ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ ਹੈ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਕਮਾਲੂ ਪਿੰਡ ਹੈ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਹਵਾ ਦੇਖ ਲਓ ਜੀ, ਧੰਨਵਾਦ ਦੋਸਤੋ। ਚੰਗੀ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।